ਵਾਲਾ ਟਰੈਕਟਰ ਆ ਜੀ ਇਹ। ਪੰਜਾਬ ਨੰਬਰ, ਰੇਟ 2,15,000 ਰੁਪਿਆ। ਵੱਡੇ ਗੋਡਿਆਂ ਵਾਲਾ, ਵੱਡੀ ਲਿਫਟ ਟਾਪੇ ਵਾਲਾ ਟਰੈਕਟਰ ਆ ਜੀ। ਇੰਜਨ ਗੇਅਰ ਦਾ ਟਰੈਕਟਰ ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਪਿਛਲੇ ਟਾਇਰ ਅੱਧੇ ਆ ਜੀ ਗੁੱਡੀਅਰ ਕੰਪਨੀ ਦੇ। ਬਾਡੀ ਲਾਈਨ ਦਾ ਟਰੈਕਟਰ ਬਹੁਤ ਹੀ ਜ਼ਿਆਦਾ ਸਾਫ਼ ਆ ਟਰੈਕਟਰ, ਤੁਸੀਂ ਦੇਖ ਸਕਦੇ ਹੋ। ਪੱਕੀ ਮੋਹਰ ਲੱਗੀ ਹੋਈ ਆ ਕਲੋਜ਼ ਕਰਦੀ। ਬਹੁਤ ਹੀ ਵਧੀਆ ਹਾਲਤ ਦੇ ਵਿੱਚ ਟਰੈਕਟਰ, ਕੋਈ ਪਲੇਸ਼ਰ ਨਹੀਂ ਤੋੜਦਾ, ਕੋਈ ਬਲੋ ਨਹੀਂ ਮਾਰਦਾ। ਸਾਫ਼ ਹਾਲਤ ਦੇ ਵਿੱਚ ਸਾਰਾ ਸਮਾਨ ਟਰੈਕਟਰ ਦੇ ਨਾਲ ਮਿਲੂਗਾ ਜੀ, ਬੰਪਰ, ਛਤਰੀ, ਡੰਡਾ, ਫੱਟੀ। ਪੰਜਾਬ ਨੰਬਰ ਹੈ ਜੀ PB 57। Tractor 2 ਦਿਨ ਵਾਹ ਕੇ, ਚਲਾ ਕੇ, ਤੁਸੀਂ ਚੈੱਕ ਕਰਕੇ ਖਰੀਦ ਸਕਦੇ ਹੋ। 171 48 607 ਤੇ ਫੋਨ ਕਰਕੇ ਤੁਸੀਂ ਆਹ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ। ਗੁੱਡੀਅਰ ਕੰਪਨੀ ਦੇ ਟਾਇਰ ਆ ਜੀ। ਬੈਟਰੀ 6 ਮਹੀਨੇ ਹੋ ਗਏ ਰੱਖੀ ਨੂੰ ਨਵੀਂ। ਵੱਡੇ ਐਕਸਲਾਂ ਵਾਲਾ ਟਰੈਕਟਰ ਆ ਭਰਾਵੋ, ਵੱਡੇ ਐਕਸਲਾਂ ਵਾਲਾ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਰਿਮਾਂ ਰੁਮਾਂ ਦੀ ਟਰੈਕਟਰ ਸਾਫ਼ ਪਿਆ। ਵੱਡੇ ਐਕਸਲ ਆ, ਵੱਡੇ ਲੈਫਟ ਟਾਪੇ ਵਾਲਾ, ਕਲੋਸ ਕਰਦੀ ਪੱਕੀ ਮੋਹਰ ਵਾਲਾ ਟਰੈਕਟਰ ਆ ਭਰਾਵੋ। ਡੰਡਾ, ਫੱਟੀ, ਬੰਪ ਸਾਰਾ ਸਮਾਨ ਨਾਲ ਮਿਲੂਗਾ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਸੁੱਕਾ ਰੋਡ ਵਰਗਾ ਟਰੈਕਟਰ ਆ ਭਰਾਵੋ। ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ, ਕੋਠੇ ਅਮਨਗੜ੍ਹ ਢਾਣੀ ਦੇ ਵਿੱਚ ਟਰੈਕਟਰ ਆ ਭਰਾਵੋ। ਰੇਡੀਏਟਰ ਵਗੈਰਾ ਵਧੀਆ ਸਾਫ਼, ਨਵੇਂ ਵਰਗਾ ਰੇਡੀਏਟਰ ਆ ਤੇ ਬਿਲਕੁਲ ਸੁੱਕਾ ਟਰੈਕਟਰ ਆ ਭਰਾਵੋ, ਦੇਖ ਸਕਦੇ ਹੋ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜੇ ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਤਾਂ ਤੁਸੀਂ ਖਰੀਦ ਸਕਦੇ ਹੋ ਜੀ। ਫੋਨ ਨੰਬਰ ਹੈ 9417148607, 9417148607। ਧੰਨਵਾਦ ਜੀ।